ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਦਵਿੰਦਰ ਮੰਡ ਔਰ ਇਸ ਵਕਤ ਅਸੀਂ ਮੌਜੂਦ ਹਾਂ ਸੰਧੂ ਚੱਠਾ, ਜ਼ਿਲ੍ਹਾ ਕਪੂਰਥਲਾ ਦੇ ਪਿੰਡ। ਔਰ 88 ਤੋਂ ਬਾਅਦ 36-37 ਸਾਲ ਬਾਅਦ ਅਜਿਹੇ ਹੜ੍ਹ ਆਏ ਨੇ ਜਿਨ੍ਹਾਂ ਨੇ ਦੁਆਬੇ ਦੇ ਵਿੱਚ ਵੀ ਮਾਰ ਮਾਰੀ ਹੈ ਔਰ ਤਸਵੀਰਾਂ ਬਹੁਤ ਭਿਆਨਕ ਨੇ। ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਝੋਨਾ ਜਿੰਨਾ ਵੀ ਹੈ ਹੜ੍ਹ ਦੇ ਨਾਲ ਖਰਾਬ ਹੋ ਚੁੱਕਿਆ ਹੈ, ਬਾਰਿਸ਼ਾਂ ਦੇ ਪਾਣੀ ਦੇ ਨਾਲ ਖਰਾਬ ਹੋ ਚੁੱਕਿਆ ਹੈ। ਔਰ ਇਹ ਜਿਹੜਾ ਪਿੱਛੋਂ ਜੇ ਅਸੀਂ ਗੱਲ ਕਰੀਏ ਤਾਂ ਪਿੱਛੋਂ ਵੀ ਕਾਫੀ ਫਸਲ ਬਰਬਾਦ ਕੀਤੀ ਹੈ ਪਾਣੀ ਨੇ, ਹੜ੍ਹਾਂ ਨੇ। ਔਰ ਜਿਹੜੀ ਇੱਕ ਭਿਆਨਕ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਸੰਧੂ ਚੱਠੇ ਦਾ ਜੋ ਰੋਡ ਹੈ, ਜੋ ਸੜਕ ਹੈ, ਉਹ ਪੂਰੀ ਧੱਸ ਚੁੱਕੀ ਹੈ, ਥੱਲੋਂ ਜਿਹੜੀ ਮਿੱਟੀ ਹੈ ਉਹ ਨਿਕਲ ਚੁੱਕੀ ਹੈ। ਬਹੁਤ ਭਿਆਨਕ ਤਸਵੀਰਾਂ ਨੇ, ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਆ ਰੋਡ ਪੂਰਾ ਜਿਹੜਾ ਟੁੱਟ ਚੁੱਕਾ ਹੈ। ਕਮ ਸੇ ਕਮ ਇਹ 100-150 ਫੁੱਟ ਹੈ ਜਿਹੜਾ ਰੋਡ ਜਿਹੜਾ ਟੁੱਟ ਚੁੱਕਾ ਹੈ। ਔਰ ਇਸ ਵਕਤ ਜਿਹੜਾ ਇੱਥੇ ਪਾਣੀ ਨੂੰ ਕੱਢਣ ਦਾ ਜਿਹੜਾ ਕੰਮ ਚੱਲਦਾ ਪਿਆ ਹੈ। ਸੋ ਥੱਲਿਓਂ ਜਿਹੜੀ ਮਿੱਟੀ ਨਿਕਲ ਚੁੱਕੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਬਾਰਿਸ਼ਾਂ ਹੋਰ ਵੱਧ ਹੋ ਜਾਂਦੀਆਂ ਨੇ ਤਾਂ ਹੋ ਸਕਦਾ ਕਿ ਇਹ ਵੀ ਜਿਹੜਾ ਰੋਡ ਹੈ ਇਹ ਵੀ ਟੁੱਟ ਸਕਦਾ, ਕਿਉਂਕਿ ਮੈਂ ਕੈਮਰਾਮੈਨ ਨੂੰ ਕਹਿਣਾ ਚਾਹੂੰਗਾ ਇੱਕ ਵਾਰੀ ਕੈਮਰਾ ਜਿਹੜਾ ਇਸ ਸਾਈਡ ਤੇ ਮਾਰਿਆ ਜਾਵੇ, ਕਿਉਂਕਿ ਥੱਲਿਓਂ ਜਿਹੜੀ ਮਿੱਟੀ ਹੈ ਉਹ ਪ੍ਰੋਪਰ ਨਿਕਲ ਗਈ ਹੈ। ਰੇਤਾ ਵਾਲੀ ਜਿਹੜੀ ਮਿੱਟੀ ਕਹਿ ਰਹੇ ਨੇ ਕਿਸਾਨ ਕਿ ਰੇਤਾ ਵਾਲੀ ਮਿੱਟੀ, ਇਸ ਕਰਕੇ ਜਿਹੜਾ ਇਹ ਨੁਕਸਾਨ ਬਹੁਤ ਵੱਡਾ ਨੁਕਸਾਨ ਹੋਇਆ ਕਿਸਾਨਾਂ ਦੇ। ਕਈ ਪਸ਼ੂ ਜਿਹੜੇ ਨੇ ਉਹ ਇੱਥੇ ਹੜ੍ਹ ਦੀ ਚਪੇਟ ਦੇ ਵਿੱਚ ਆ ਗਏ ਨੇ, ਪਾਣੀ ਦੀ ਚਪੇਟ ਦੇ ਵਿੱਚ ਆ ਗਏ ਨੇ। ਕਿਸ ਤਰੀਕੇ ਦੇ ਨਾਲ ਜਿਹੜੇ ਮਜ਼ਦੂਰ ਨੇ ਉਹ ਵੀ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਇੱਥੇ ਆ ਰਹੇ ਨੇ, ਇੱਥੇ ਕੰਮ ਕਰਨ ਲਈ, ਦਿਹਾੜੀਆਂ ਲਾਉਣ ਵਾਸਤੇ ਇੱਥੇ ਜਾ ਰਹੇ ਨੇ। ਸੋ ਬਹੁਤ ਹੀ ਜੀ ਜੀ ਸੋ ਕਿਸਾਨ ਮੇਰੇ ਨਾਲ ਇਸ ਵਕਤ ਮੌਜੂਦ ਨੇ ਸੰਧੂ ਚੱਠੇ ਤੇ, ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਤੁਹਾਡਾ?
ਜਸਵਿੰਦਰ ਸਿੰਘ ਜੀ।
ਇੱਥੋਂ ਜੇ ਮੈਂ ਗੱਲ ਕਰਾਂ ਤਾਂ ਜਿੰਨੇ ਵੀ ਪਿੱਛੇ ਤੁਹਾਡੇ ਖੇਤ ਨੇ, ਝੋਨਾ ਬੀਜਿਆ ਜਾਂ ਫਸਲ ਹੈ, ਉਹ ਸਾਰੀ ਖਰਾਬ ਹੋ ਗਈ ਹੈ।
ਸਾਰੀ ਮਰ ਗਈ ਜੀ। ਆ 5-5 6-6 ਫੁੱਟ ਪਾਣੀ ਖੜਾ ਸੀਗਾ ਜੀ। ਆਹ ਰੋਡ ਟੁੱਟ ਕੇ ਉਧਰ ਸਾਡੇ 40 ਪਸ਼ੂ ਐਨ ਪਾਣੀ 'ਚ ਡੁੱਬੇ ਪਏ ਜੀ। ਅਚਾਰ ਤੂੜੀ ਸਭ ਡੁੱਬ ਗਿਆ ਪਾਣੀ।
ਜੋ ਚਾਰਾ ਉਹਨਾਂ ਦਾ ਸੀਗਾ ਸਾਰਾ ਕੁਝ
ਸਾਰਾ ਡੁੱਬਾ ਪਿਆ ਜੀ। ਆ ਕੇ ਦੇਖ ਲਓ ਉੱਥੇ ਮੌਕੇ ਤੇ ਜੀ। ਕੋਈ ਸਾਡੀ ਇੱਥੇ ਹੈਲਪ ਨਹੀਂ ਹੋਈ ਜੀ। ਆਹ ਰੋਡ ਪਾੜ ਪਾੜ ਗਿਆ, ਸਾਡਾ ਲਾਂਘਾ ਵੀ ਬੰਦ ਹੋ ਗਿਆ ਜੀ ਇੱਥੋਂ। ਠੀਕ ਨਹੀਂ ਜੀ? ਬਹੁਤ ਜ਼ਿਆਦਾ ਔਖਾ ਜੀ। ਸਰਕਾਰ ਅੱਗੇ ਇਹ ਬੇਨਤੀ।
ਤੁਸੀਂ ਸੰਧੂ ਚੱਠੇ ਦੇ ਹੀ ਹੋ?
ਸੰਧੂ ਚੱਠਾ ਸਾਡਾ ਪਿੰਡ ਹੈ ਜੀ, ਜ਼ਿਲ੍ਹਾ ਕਪੂਰਥਲਾ।
ਮੈਨੂੰ ਲੱਗਦਾ ਕਿ 88 ਦੇ ਵਿੱਚ ਇੱਦਾਂ ਦੇ ਭਿਆਨਕ ਹੜ੍ਹ ਆਏ ਸੀਗੇ, ਉਸ ਤੋਂ ਬਾਅਦ ਹੀ ਉਦੋਂ ਵੀ ਮੈਨੂੰ ਲੱਗਦਾ ਇੱਥੇ ਇੰਨਾ ਨੁਕਸਾਨ ਨਹੀਂ ਹੋਇਆ ਜਿੰਨਾ ਹੁਣ ਹੋਇਆ।
88 ਨਾਲੋਂ ਪਾਣੀ ਹੁਣ ਵੱਧ ਆਇਆ ਜੀ। ਆਹ ਪਾਣੀ ਬਾਹਲਾ ਵੱਧ ਸੀ।
ਭਾਜੀ, ਕੁਝ ਪਤਾ ਤੁਹਾਨੂੰ ਕਿ ਜਿਹੜਾ ਜਿੰਨਾ ਵੀ ਪਾਣੀ ਜਿਹੜਾ ਆ ਰਿਹਾ ਕਿੱਥੋਂ ਆ ਰਿਹਾ ਹੈ ਕੁਛ?
ਇਹ ਪਾਣੀ ਪਿੱਛੋਂ ਪਿੰਡਾਂ ਤੋਂ ਇਕੱਠਾ ਹੋ ਕੇ ਸਾਰਾ ਕਾਲਾ ਸੰਘਿਆ ਜੀ, ਹੋਰ ਪਿੰਡਾਂ ਤੋਂ ਇਦਾਂ ਸਾਡੇ ਪਿੰਡ ਸੰਧੂ ਚੱਠਾ ਆਉਂਦਾ ਤੇ ਉਹ ਤੇ ਸਾਡੇ ਪਿੰਡ ਦਾ ਨਿਕਾਸ ਇੱਥੋਂ ਥਾਣੀ ਆ ਜੀ। ਇੱਥੇ ਪੁਲੀ ਵੀ ਕੋਈ ਹੈ ਨਹੀਂ ਗੀ ਜੀ, ਰੋਡ ਦੇ ਉੱਪਰ ਦੀ ਪਾਣੀ ਟੱਪਦਾ ਆ ਤੇ ਪਾਣੀ ਉੱਪਰ ਦੀ ਟੱਪਦਾ ਤੇ ਉੱਪਰ ਦੀ ਜਾਂਦਾ ਰਿਹਾ, ਫਿਰ ਮਿੱਟੀ ਨਿਕਲ ਗਈ ਰੋਡ ਤੋਂ ਤੇ ਤਕਰੀਬਨ ਐ ਨੂੰ ਜਿੰਨਾ ਰੋਡ ਹੈਗਾ ਜੀ, ਇਹ 22 ਫੁੱਟ ਦਾ ਐ ਨੂੰ ਆ, ਇਹ ਸਾਰਾ ਖਰਾਬ ਹੋ ਗਿਆ। ਇੱਧਰ ਨੂੰ ਘੱਟ ਤੋਂ ਘੱਟ 100 ਤੋਂ 150 ਫੁੱਟ ਇਦਾਂ ਲੰਮਾ ਰੋਡ ਸਾਰਾ ਹੀ ਬੈਠ ਗਿਆ ਜੀ।
ਹਾਂਜੀ।
ਮੈਨੂੰ ਲੱਗਦਾ ਕਿ ਇਹ ਮਿੱਟੀ ਦਾ ਜੇ ਮੈਂ ਗੱਲ ਕਰਾਂ, ਇੱਕ ਵਾਰੀ ਕੈਮਰਾ ਇੱਧਰ ਮਾਰਿਆ ਜਾਵੇ, ਮਿੱਟੀ ਇੱਥੋਂ ਵੀ ਨਿਕਲੀ ਹੋਈ ਹੈ। ਮੈਨੂੰ ਲੱਗਦਾ ਕਿ ਜੇਕਰ ਬਾਰਿਸ਼ ਦੁਬਾਰਾ ਹੁੰਦੀ ਹੈ ਤੇ ਇਹ ਵੀ ਮਿੱਟੀ ਨਿਕਲ ਸਕਦੀ ਹੈ।
ਇਹ ਵੀ ਸਾਰਾ ਖਰਾਬ ਹੋਊਗਾ। ਹਾਂਜੀ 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 ਹਾਂਜੀ। ਤੇ ਅਸੀਂ
ਥੋੜਾ ਪਿੱਛੇ ਹੋ ਕੇ ਤੁਸੀਂ ਬੈਠੋ ਕੈਮਰਾਮੈਨ ਸਾਹਿਬ, ਕਿਉਂਕਿ ਬਹੁਤ ਖਤਰੇ ਵਾਲੀ ਗੱਲ ਹੈ ਇੱਥੇ। ਇੱਕ ਵਾਰੀ ਕੈਮਰਾ ਇਸ ਸਾਈਡ ਤੇ ਵੀ ਮੈਂ ਕਹਿਣਾ ਚਾਹੂੰਗਾ ਵੀ ਮਾਰਿਆ ਜਾਵੇ, ਕਿਉਂਕਿ ਇਸ ਸਾਈਡ ਤੇ ਇਹ ਜਿਹੜੀ ਫਸਲ ਸੀ ਇਹ ਵੀ ਖਰਾਬ ਹੋ ਚੁੱਕੀ ਹੈ। ਬਾਈ ਜੀ, ਪਾਣੀ ਤਾਂ ਆਪਾਂ ਇਸ ਸਾਈਡ ਤੇ ਕੱਢਦੇ ਪਏ ਆ, ਪਰ ਆ ਵੀ ਫਸਲ ਤਾਂ ਖਰਾਬ ਹੀ ਹੋ ਗਈ ਨਾ?
ਖਰਾਬ ਜੀ, ਖਰਾਬ ਸਭ। ਝੋਨਾ ਇਹ ਪਿੱਛੋਂ ਵੀ ਮਰ ਗਿਆ, ਅੱਗਿਓਂ ਵੀ ਝੋਨਾ ਮਰ ਗਿਆ ਜੀ, ਹਨਾ। ਪਾਣੀ ਦਾ ਵਹਾਅ ਨਹੀਂ ਇੱਧਰ ਨੂੰ ਆ ਜੀ, ਰੋਕ ਨਹੀਂ ਸਕਦੇ ਪਾਣੀ ਨੂੰ ਹੁਣ ਅਸੀਂ।
ਕੀ ਲੱਗਦਾ ਕਿ ਇਹਦਾ ਹੱਲ ਕੀ ਹੋ ਸਕਦਾ ਇੱਥੇ?
ਹੱਲ ਜੀ ਸਰਕਾਰ ਅੱਗੇ ਸਾਡੀ ਮੰਗ ਆ ਕਿ ਇੱਥੋਂ ਦੀ ਪੁਲੀ ਬਣਾਈ ਜਾਵੇ ਜੀ, ਥੋੜਾ ਥੋੜਾ ਪਾਣੀ ਆਵੇ, ਥੋੜਾ ਥੋੜਾ।
ਜਾਨੀ ਨੁਕਸਾਨ ਤਾਂ ਨਹੀਂ ਉਸ ਦਿਨ ਹੋਇਆ ਜਿਸ ਦਿਨ ਇਹ ਜਿਹੜੀ ਸੜਕ
ਰੋਡ ਬੰਦ ਹੋ ਗਿਆ?
ਰੋਡ ਬੰਦ ਕਰਤਾ।
ਅੱਜ ਚੌਥਾ ਦਿਨ ਹੈ ਜੀ, ਰੋਡ 4 ਦਿਨ ਤੋਂ ਬੰਦ ਹੈ ਜੀ ਇਹ। ਹਾਂਜੀ, ਤੇ ਸਾਡੀ ਪ੍ਰਸ਼ਾਸਨ ਨੂੰ ਇਹ ਮੰਗ ਆ ਵੀ ਇੱਥੋਂ ਦੀ ਪੁਲੀ ਇੱਕ ਪੱਕੀ ਬਣ ਜਾਵੇ ਜੀ, ਕਿਉਂ ਅੱਗੇ ਤੋਂ ਨਾ ਇਹ ਰੋਡ ਖਰਾਬ ਹੋਊਗਾ ਤੇ ਪਾਣੀ ਦਾ ਨਿਕਾਸ ਇੱਧਰ ਦੀ ਆ, ਪਾਣੀ ਵੀ ਲੰਘਦਾ ਰਹੂਗਾ ਜੀ।
ਘਰਾਂ ਵਿੱਚ ਤਾਂ ਨਹੀਂ ਪਾਣੀ ਆਇਆ?
ਹਾਂਜੀ, ਆਇਆ ਜੀ। ਇੱਥੇ ਖੇਤਾਂ ਦੇ ਵਿੱਚ ਜਿਹੜੇ ਘਰ ਆ ਜੀ, ਉਹਨਾਂ ਦੇ ਘਰ ਵੀ ਖਰਾਬ ਹੋ ਗਿਆ, ਬੈਠ ਗਿਆ, ਧੱਸ ਗਏ ਆ, ਤੇ ਉਹ ਘਰਾਂ ਤੋਂ ਬਾਹਰ ਬੈਠੇ ਆ ਜੀ। ਬਹੁਤ ਨੁਕਸਾਨ ਹੋਇਆ ਜੀ। ਹਾਂਜੀ।
ਤੇ ਹੁਣ ਜਿਹੜੇ ਇੱਥੇ ਜਿੰਨੇ ਵੀ ਲੋਕ ਇੱਥੇ ਕੰਮ ਕਰਦੇ ਪਏ ਨੇ ਜਾਂ ਜਿੰਨੇ ਵੀ ਲੋਕ ਇੱਥੇ ਹੈਗੇ ਨੇ, ਸਾਰੇ ਆਪਣੇ ਆਪਣੇ ਮਤਲਬ ਆਪਣੇ ਆਪ ਹੀ ਲੱਗੇ ਹੋਏ ਨੇ?
ਆਪ ਹੀ ਲੱਗੇ ਆ ਜੀ। ਆ ਸਾਡੇ ਖੂਹ ਡੁੱਬੇ ਆ, ਅਸੀਂ ਆਪ ਹੀ ਆਹ ਹੀਲਾ ਵਸੀਲਾ ਕਰਨ ਡਏ ਆ ਜੀ। ਹਾਂਜੀ, ਪਸ਼ੂ ਵੀ ਪਾਣੀ 'ਚ ਖੜੇ ਜੀ।
ਪਾਣੀ 'ਚ ਖੜੇ ਉਦਾਂ ਹੀ, ਪਸ਼ੂ ਖੜੇ ਉਦਾਂ ਹੀ, ਉਹ ਜਗ੍ਹਾ ਹੈ ਨਹੀਂ ਪੂਰਾ ਕੋਈ ਜਗ੍ਹਾ ਨਹੀਂ।
ਹਾਂਜੀ।
ਜਾ ਕੇ ਬਣਨੀ ਚਾਹੀਦੀ, ਦੋ ਪੁਲੀਆਂ ਬਣਨੀਆਂ ਚਾਹੀਦੀਆਂ।
ਕਿੱਦਾਂ ਜੀ, ਕਿੱਦਾਂ?
ਇੱਕ ਪੁਲੀ ਇੱਥੇ ਬਣਨੀ ਚਾਹੀਦੀ, ਇੱਕ ਉਹ ਅੱਗੇ ਜਾ ਕੇ, ਥੋੜ੍ਹਾ ਜਿਹਾ ਅੱਗੇ ਜਾ ਕੇ।
ਅੱਛਾ ਬਾਈ ਜੀ, ਇਸ ਤੋਂ ਪਹਿਲਾਂ ਮੰਨ ਲਓ ਕਈ ਵਾਰੀ ਜਦੋਂ ਮੀਂਹ ਵੱਧ ਪੈਂਦਾ ਸੀ ਜਾਂ ਪਿਛਲੇ ਸਾਲਾਂ ਦੇ ਵਿੱਚ, ਉਦੋਂ ਕੋਈ ਦਰਾੜ ਵਗੈਰਾ ਸੜਕ ਦੇ ਵਿੱਚ ਉੱਦਾਂ ਕੁਛ ਤਾਂ ਨਹੀਂ ਹੋਇਆ?
23 ਦੇ ਵਿੱਚ ਜੀ ਉਦੋਂ ਪਾਣੀ ਇੱਥੇ ਰੁਕ ਗਿਆ ਸੀ, ਰੋਡ ਨਹੀਂ ਕ੍ਰਾਸ ਹੋਇਆ ਸੀ। ਆ ਲਾਗੇ ਇੱਧਰ ਪੰਜ ਖੇਤ ਝੋਨੇ ਦੇ ਖਰਾਬ ਹੋ ਗਿਆ ਸੀ, 5 ਤੋਂ 10 ਖੇਤ ਆ ਉਹ ਤੇ ਬਹੁਤ ਖਰਾਬ ਹੋ ਗਿਆ ਸੀ। ਹੁਣ ਵੀ ਐਤਕੀ ਵਾਰ ਜਿਹੜਾ ਅੱਜ ਤੋਂ 10 ਦਿਨ ਪਹਿਲਾਂ ਮੀਂਹ ਆਇਆ, ਇੱਥੇ ਪੰਜ ਖੇਤ ਝੋਨੇ ਦੇ ਦੁਬਾਰਾ ਲਾਏ ਗਏ, ਉਹ ਦੁਬਾਰਾ ਫਿਰ ਮਰ ਗਿਆ ਜੀ। ਹਾਂਜੀ।
ਤੁਹਾਡਾ ਕਿੰਨਾ ਨੁਕਸਾਨ ਹੋਇਆ?
ਮੇਰੇ ਜੀ 35 ਖੇਤ ਝੋਨੇ ਦੇ ਆ ਜੀ, ਇੱਧਰਲੀ ਸਾਈਡ ਵੀ ਆ, ਇੱਧਰਲੀ ਸਾਈਡ ਵੀ ਆ ਜੀ। ਲੱਕ ਲੱਕ ਪਾਣੀ ਖੜਾ ਜੀ, 3-3 4-4 ਫੁੱਟ ਝੋਨਾ ਦੇਖੋ ਸਾਰਾ ਡੁੱਬਾ ਜੀ।
ਜਿੱਦਾਂ ਆਪਾਂ ਹੁਣ ਅਜਨਾਲੇ ਵੱਲ ਦੀ ਗੱਲ ਕਰੀਏ, ਪਾਣੀ ਉੱਥੇ ਬਹੁਤ ਸਭ ਤੋਂ ਵੱਧ ਪਾਣੀ ਉਧਰ ਆਇਆ। ਮਤਲਬ ਕਹਿ ਸਕਦੇ ਹਾਂ ਕਿ ਜਿੰਨਾ ਹੁਣ ਅਜਨਾਲੇ ਵਿੱਚ ਨੁਕਸਾਨ ਹੋ ਰਿਹਾ, ਸੇਮ ਇੱਧਰ ਵੀ ਨੁਕਸਾਨ ਦੁਆਬੇ ਵਾਲੀ ਸਾਈਡ ਤੇ ਹੋ ਰਿਹਾ।
ਹੋ ਗਿਆ ਜੀ, ਆ ਸਾਰਾ ਮਾਰਿਆ ਗਿਆ, ਸੇਮ ਹੀ ਹੋ ਗਿਆ ਜੀ। ਪੱਠਾ, ਤੂੜੀ, ਸਾਰਾ ਕੁਝ ਹੀ ਮਾਰਿਆ ਗਿਆ।
ਬਹੁਤ ਜ਼ਿਆਦਾ ਮਤਲਬ ਪਾਣੀ ਸਾਰਾ ਇੱਧਰ ਭਰ ਗਿਆ ਆ ਸਾਰਾ। ਇੱਧਰ ਅਗਲੇ ਪਾਸੇ ਦੀ ਨਾ ਤੁਸੀਂ ਕੈਮਰਾ ਮਾਰੋਗੇ ਔਰ ਦੇਖੋ ਸਾਰਾ ਪਿੱਛੇ ਤੱਕ ਸਾਰਾ ਪਿੰਡ ਤੱਕ ਭਰਿਆ ਹੋਇਆ ਸਾਰਾ ਪਾਣੀ, ਬਿਲਕੁਲ ਫੁੱਲ ਹੋਇਆ ਪਿਆ ਹੈ।
ਪਾਣੀ ਅੱਜ ਸ਼ਾਮ ਤੱਕ ਪਾਣੀ ਸਾਡੇ ਪਿੰਡ ਵੀ ਵੜ ਜਾਣਾ ਜੀ, ਸੰਧੂ ਚੱਠੇ ਵੀ ਜੀ। ਹਾਂਜੀ।
ਜਿੰਨਾ ਪਾਣੀ ਪਿੱਛੋਂ
ਫਿਰ ਵੀ ਕੁਝ ਅੰਦਾਜ਼ਾ ਲੱਗਾ ਵੀ ਪਾਣੀ ਆ ਕਿੱਥੋਂ, ਕਿਹੜੀ ਸਾਈਡ ਤੋਂ ਆ ਰਿਹਾ?
ਨਹੀਂ ਲੱਗਦਾ ਜੀ।
ਸਿੰਘਿਆ ਤੋਂ ਉਧਰੋਂ ਪਿੱਛੋਂ ਆ ਰਿਹਾ।
ਕਾਲਾ ਸੰਘਿਆ ਤੋਂ ਉਧਰੋਂ ਪਿੱਛੋਂ ਆਉਂਦਾ, ਇਦਾਂ ਇੱਧਰ ਨੂੰ, ਇੱਧਰਲੀ ਸਾਈਡ ਨੂੰ ਪਾਣੀ ਤੁਰਿਆ ਆਉਂਦਾ ਜੀ। ਅੱਜ ਚੌਥਾ ਦਿਨ ਹੈ ਜੀ।
ਤਾਂ ਇੱਕ ਵਾਰੀ ਫਿਰ ਮੈਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਪਾਣੀ ਦਾ ਵਹਾਅ ਵੀ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਬਹੁਤ ਤੇਜ਼ ਵਹਾਅ ਆ ਪਾਣੀ ਦਾ। ਔਰ ਪਿੰਡ ਵਾਲੇ, ਸੰਧੂ ਚੱਠੇ ਵਾਲੇ ਜਿਹੜੇ ਇਹ ਲੋਕ ਨੇ ਪਿੰਡ ਦੇ, ਇਹ ਆਪ ਹੀ ਲੱਗੇ ਹੋਏ ਨੇ, ਆਪ ਹੀ ਇਹ ਕੰਮ ਕਰਦੇ ਪਏ ਨੇ। ਪਾਣੀ ਦਾ ਜਿਹੜਾ ਨਿਕਾਸ ਜਿਹੜਾ ਉਹ ਆਪ ਹੀ ਇਹਨਾਂ ਨੇ ਕੀਤਾ ਹੋਇਆ ਕਿ ਪਾਣੀ ਇੱਕ ਸਾਈਡ ਤੇ ਹੋ ਕੇ ਜਿਹੜਾ ਲੰਘ ਜਾਵੇ। ਤਾਂ ਉਸ ਤੋਂ ਬਾਅਦ ਬਹੁਤ ਵੱਡੀ ਕਹਿ ਸਕਦੇ ਹਾਂ ਕਿ ਦੁਰਘਟਨਾ ਹੁਣੋਂ ਬਚ ਗਈ, ਕਿਉਂਕਿ ਕੋਈ ਜਾਨੀ ਨੁਕਸਾਨ ਇੱਥੇ ਨਹੀਂ ਹੋਇਆ ਜਿਸ ਦਿਨ ਸੜਕ ਟੁੱਟੀ ਹੈ। ਹਾਲਾਂਕਿ 100 ਫੁੱਟ ਜਿਹੜੀ ਅੱਗੇ ਨੂੰ ਲੈ ਕੇ ਕਹਿ ਰਹੇ ਨੇ, 100 ਤੋਂ 150 ਫੁੱਟ ਜਿਹੜੀ ਸੜਕ ਹੈ ਟੁੱਟ ਚੁੱਕੀ ਹੈ। ਸਾਈਡਾਂ ਤੋਂ ਵੀ ਤੁਸੀਂ ਦੇਖ ਸਕਦੇ ਹੋ ਕੀ ਹੈ, ਕਿਉਂਕਿ ਦੋ ਰੋਡ ਲੱਗਦੇ ਸਨ, ਇੱਕ ਰੋਡ ਉਹ ਪਿੰਡ ਨੂੰ ਲੱਗਦਾ ਸੀ, ਇੱਕ ਰੋਡ ਇਹ ਜਿਹੜਾ ਮੇਨ ਰੋਡ ਆਪਾਂ ਕਹਿ ਸਕਦੇ ਹਾਂ। ਸੋ ਇੱਥੋਂ ਲੈ ਕੇ ਜਿਹੜਾ ਮੇਨ ਰੋਡ ਦਾ ਕੰਟੈਕਟ ਹੈ ਇਹ ਵੀ ਟੁੱਟ ਚੁੱਕਾ ਹੈ। ਸੋ ਇਸ ਪਾਸੇ ਤਸਵੀਰਾਂ ਬੜੀਆਂ ਭਿਆਨਕ ਤਸਵੀਰਾਂ ਨੇ। ਬਿਲਕੁਲ ਸਾਹਮਣੇ ਜਿਹੜੇ ਦਰਖਤ ਨੇ ਉਹ ਵੀ ਇੱਥੇ ਜਿਹੜੇ ਆ ਪਾਣੀ ਦੀ ਚਪੇਟ ਦੇ ਵਿੱਚ ਆ ਚੁੱਕੇ ਨੇ, ਡਿੱਗ ਚੁੱਕੇ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਬਾਰਿਸ਼ ਹੋਰ ਵੱਧ ਹੁੰਦੀ ਹੈ ਤਾਂ ਜਿਹੜਾ ਆਹ ਰੋਡ ਇੰਨਾ ਟੋਟਾ ਬਚਿਆ ਹੋਇਆ, ਮੈਂ ਇੱਕ ਵਾਰੀ ਥੱਲੇ ਜਿਹੜਾ ਕੈਮਰਾ ਮਾਰਿਆ ਜਾਵੇ, ਇਹ ਜਿਹੜਾ ਇੰਨਾ ਟੋਟਾ ਬਚਿਆ ਹੋਇਆ ਹੈ, ਜੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਪਾਣੀ ਚੜ੍ਹਦਾ ਹੈ ਜਾਂ ਰੇਤਾ ਨਿਕਲਦੀ ਹੈ ਤਾਂ ਇਹ ਸੜਕ ਵੀ ਟੁੱਟ ਸਕਦੀ ਹੈ। ਸੋ ਅਸੀਂ ਵੀ ਗੁਜ਼ਾਰਿਸ਼ ਕਰਾਂਗੇ ਕਿ ਜਲਦੀ ਇੱਥੇ ਜਿਹੜਾ ਕੋਈ ਪ੍ਰਸ਼ਾਸਨ ਨੂੰ ਆ ਕੇ ਇੱਥੇ ਜਲਦੀ ਤੋਂ ਜਲਦੀ ਇਹਨਾਂ ਲੋਕਾਂ ਦੀ ਜਿਹੜੀ ਸਹਾਇਤਾ ਕੀਤੀ ਜਾਵੇ। ਕੈਮਰਾਮੈਨ ਸਾਹਿਦ ਨਾਲ ਦਵਿੰਦਰ ਮੰਡ, Dainik Savera ਟੀਵੀ, ਸੰਧੂ ਚੱਠਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਦਵਿੰਦਰ ਮੰਡ ਔਰ ਇਸ ਵਕਤ ਅਸੀਂ ਮੌਜੂਦ ਹਾਂ ਸੰਧੂ ਚੱਠਾ, ਜ਼ਿਲ੍ਹਾ ਕਪੂਰਥਲਾ ਦੇ ਪਿੰਡ। ਔਰ 88 ਤੋਂ ਬਾਅਦ 36-37 ਸਾਲ ਬਾਅਦ ਅਜਿਹੇ ਹੜ੍ਹ ਆਏ ਨੇ ਜਿਨ੍ਹਾਂ ਨੇ ਦੁਆਬੇ ਦੇ ਵਿੱਚ ਵੀ ਮਾਰ ਮਾਰੀ ਹੈ। ਔਰ ਤਸਵੀਰਾਂ ਬਹੁਤ ਭਿਆਨਕ ਨੇ। ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਝੋਨਾ ਜਿੰਨਾ ਵੀ ਹੈ ਹੜ੍ਹ ਦੇ ਨਾਲ ਖਰਾਬ ਹੋ ਚੁੱਕਾ ਹੈ, ਬਾਰਿਸ਼ਾਂ ਦੇ ਪਾਣੀ ਦੇ ਨਾਲ ਖਰਾਬ ਹੋ ਚੁੱਕਾ ਹੈ। ਔਰ ਇਹ ਜਿਹੜਾ ਪਿੱਛੋਂ ਜੇ ਅਸੀਂ ਗੱਲ ਕਰੀਏ ਤਾਂ ਪਿੱਛੋਂ ਵੀ ਕਾਫੀ ਫਸਲ ਬਰਬਾਦ ਕੀਤੀ ਹੈ ਪਾਣੀ ਨੇ, ਹੜ੍ਹਾਂ ਨੇ। ਔਰ ਜਿਹੜੀ ਇੱਕ ਭਿਆਨਕ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਸੰਧੂ ਚੱਠੇ ਦਾ ਜੋ ਰੋਡ ਹੈ, ਜੋ ਸੜਕ ਹੈ, ਉਹ ਪੂਰੀ ਧੱਸ ਚੁੱਕੀ ਹੈ, ਥੱਲੋਂ ਜਿਹੜੀ ਮਿੱਟੀ ਹੈ ਉਹ ਨਿਕਲ ਚੁੱਕੀ ਹੈ। ਬਹੁਤ ਭਿਆਨਕ ਤਸਵੀਰਾਂ ਨੇ, ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਆ ਰੋਡ ਪੂਰਾ ਜਿਹੜਾ ਟੁੱਟ ਚੁੱਕਾ ਹੈ। ਕਮ ਸੇ ਕਮ ਇਹ 100-150 ਫੁੱਟ ਹੈ ਜਿਹੜਾ ਰੋਡ ਜਿਹੜਾ ਟੁੱਟ ਚੁੱਕਾ ਹੈ। ਔਰ ਇਸ ਵਕਤ ਜਿਹੜਾ ਇੱਥੇ ਪਾਣੀ ਨੂੰ ਕੱਢਣ ਦਾ ਜਿਹੜਾ ਕੰਮ ਚੱਲਦਾ ਪਿਆ ਹੈ। ਸੋ ਥੱਲਿਓਂ ਜਿਹੜੀ ਮਿੱਟੀ ਨਿਕਲ ਚੁੱਕੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਬਾਰਿਸ਼ਾਂ ਹੋਰ ਵੱਧ ਹੋ ਜਾਂਦੀਆਂ ਨੇ ਤਾਂ ਹੋ ਸਕਦਾ ਕਿ ਇਹ ਵੀ ਜਿਹੜਾ ਰੋਡ ਹੈ ਇਹ ਵੀ ਟੁੱਟ ਸਕਦਾ, ਕਿਉਂਕਿ ਮੈਂ ਕੈਮਰਾਮੈਨ ਨੂੰ ਕਹਿਣਾ ਚਾਹੂੰਗਾ ਇੱਕ ਵਾਰੀ ਕੈਮਰਾ ਜਿਹੜਾ ਇਸ ਸਾਈਡ ਤੇ ਮਾਰਿਆ ਜਾਵੇ, ਕਿਉਂਕਿ ਥੱਲਿਓਂ ਜਿਹੜੀ ਮਿੱਟੀ ਹੈ ਉਹ ਪ੍ਰੋਪਰ ਨਿਕਲ ਗਈ ਹੈ। ਰੇਤਾ ਵਾਲੀ ਜਿਹੜੀ ਮਿੱਟੀ ਕਹਿ ਰਹੇ ਨੇ ਕਿਸਾਨ ਕਿ ਰੇਤਾ ਵਾਲੀ ਮਿੱਟੀ, ਇਸ ਕਰਕੇ ਜਿਹੜਾ ਇਹ ਨੁਕਸਾਨ ਬਹੁਤ ਵੱਡਾ ਨੁਕਸਾਨ ਹੋਇਆ ਕਿਸਾਨਾਂ ਦੇ। ਕਈ ਪਸ਼ੂ ਜਿਹੜੇ ਨੇ ਉਹ ਇੱਥੇ ਹੜ੍ਹ ਦੀ ਚਪੇਟ ਦੇ ਵਿੱਚ ਆ ਗਏ ਨੇ, ਪਾਣੀ ਦੀ ਚਪੇਟ ਦੇ ਵਿੱਚ ਆ ਗਏ ਨੇ। ਕਿਸ ਤਰੀਕੇ ਦੇ ਨਾਲ ਜਿਹੜੇ ਮਜ਼ਦੂਰ ਨੇ ਉਹ ਵੀ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਇੱਥੇ ਆ ਰਹੇ ਨੇ, ਇੱਥੇ ਕੰਮ ਕਰਨ ਲਈ, ਦਿਹਾੜੀਆਂ ਲਾਉਣ ਵਾਸਤੇ ਇੱਥੇ ਜਾ ਰਹੇ ਨੇ। ਸੋ ਬਹੁਤ ਹੀ ਜੀ ਜੀ ਸੋ ਕਿਸਾਨ ਮੇਰੇ ਨਾਲ ਇਸ ਵਕਤ ਮੌਜੂਦ ਨੇ ਸੰਧੂ ਚੱਠੇ ਤੇ, ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਤੁਹਾਡਾ?
ਜਸਵਿੰਦਰ ਸਿੰਘ ਜੀ।
ਇੱਥੋਂ ਜੇ ਮੈਂ ਗੱਲ ਕਰਾਂ ਤਾਂ ਜਿੰਨੇ ਵੀ ਪਿੱਛੇ ਤੁਹਾਡੇ ਖੇਤ ਨੇ, ਝੋਨਾ ਬੀਜਿਆ ਜਾਂ ਫਸਲ ਹੈ, ਉਹ ਸਾਰੀ ਖਰਾਬ ਹੋ ਗਈ ਹੈ।
ਸਾਰੀ ਮਰ ਗਈ ਜੀ। ਆ 5-5 6-6 ਫੁੱਟ ਪਾਣੀ ਖੜਾ ਸੀਗਾ ਜੀ। ਆਹ ਰੋਡ ਟੁੱਟ ਕੇ ਉਧਰ ਸਾਡੇ 40 ਪਸ਼ੂ ਐਨ ਪਾਣੀ 'ਚ ਡੁੱਬੇ ਪਏ ਜੀ। ਅਚਾਰ ਤੂੜੀ ਸਭ ਡੁੱਬ ਗਿਆ ਪਾਣੀ।
ਚਾਰਾ ਉਹਨਾਂ ਦਾ ਸੀਗਾ ਸਾਰਾ ਕੁਝ
ਸਾਰਾ ਡੁੱਬਾ ਪੜਾ ਜੀ। ਆ ਕੇ ਦੇਖ ਲਓ ਉੱਥੇ ਮੌਕੇ ਤੇ ਜੀ। ਕੋਈ ਸਾਡੀ ਇੱਥੇ ਹੈਲਪ ਨਹੀਂ ਹੋਈ ਜੀ। ਆਹ ਰੋਡ ਪਾੜ ਪਾੜ ਗਿਆ, ਸਾਡਾ ਲਾਂਘਾ ਵੀ ਬੰਦ ਹੋ ਗਿਆ ਜੀ ਇੱਥੋਂ।
ਠੀਕ ਨਹੀਂ ਜੀ?
ਜੀ।
ਬਹੁਤ ਜ਼ਿਆਦਾ ਔਖਾ ਜੀ। ਸਰਕਾਰ ਅੱਗੇ ਇਹ ਬੇਨਤੀ ਕਰ।
ਤੁਸੀਂ ਸੰਧੂ ਚੱਠੇ ਦੇ ਯੁੱਧ ਮੈਨੂੰ ਲੱਗਦਾ ਕਿ 88 ਦੇ ਵਿੱਚ ਇੱਦਾਂ ਦੇ ਭਿਆਨਕ ਹੜ੍ਹ ਆਏ ਸੀ, ਉਸ ਤੋਂ ਬਾਅਦ ਹੀ
ਸੰਧੂ ਚੱਠਾ ਸਾਡਾ ਪਿੰਡ ਹੈ ਜੀ, ਜ਼ਿਲ੍ਹਾ ਕਪੂਰਥਲਾ। ਹਾਂਜੀ, ਹਾਂ ਆਇਆ ਸੀ।
ਹਾਂਜੀ, 88 ਵਿੱਚ ਹੀ ਇੱਥੇ ਸਾਡੇ
ਉਦੋਂ ਵੀ ਮੈਨੂੰ ਲੱਗਦਾ ਇੱਥੇ ਇੰਨਾ ਨੁਕਸਾਨ ਨਹੀਂ ਹੋਇਆ ਜਿੰਨਾ ਹੁਣ ਹੋਇਆ।
88 ਨਾਲੋਂ ਪਾਣੀ ਹੁਣ ਵੱਧ ਆਇਆ ਜੀ।
ਨਹੀਂ, ਇੰਨੇ ਐਤਕੀ ਜ਼ਿਆਦਾ ਆਇਆ ਜੀ।
ਆਹ ਪਾਣੀ ਬਾਹਲਾ ਵੱਧ ਸੀ।
ਭਾਜੀ, ਕੁਝ ਪਤਾ ਤੁਹਾਨੂੰ ਕਿ ਜਿਹੜਾ ਜਿੰਨਾ ਵੀ ਪਾਣੀ ਜਿਹੜਾ ਆ ਰਿਹਾ ਕਿੱਥੋਂ ਆ ਰਿਹਾ ਹੈ?
ਇਹ ਪਾਣੀ ਪਿੱਛੋਂ ਪਿੰਡਾਂ ਤੋਂ ਇਕੱਠਾ ਹੋ ਕੇ ਸਾਰਾ ਕਾਲਾ ਸੰਘਿਆ ਜੀ, ਹੋਰ ਪਿੰਡਾਂ ਤੋਂ ਇਦਾਂ ਸਾਡੇ ਪਿੰਡ ਸੰਧੂ ਚੱਠਾ ਆਉਂਦਾ ਤੇ ਉਹ ਤੇ ਸਾਡੇ ਪਿੰਡ ਦਾ ਨਿਕਾਸ ਇੱਥੋਂ ਥਾਣੀ ਆ ਜੀ। ਇੱਥੇ ਪੁਲੀ ਵੀ ਕੋਈ ਹੈ ਨਹੀਂ ਗੀ ਜੀ, ਰੋਡ ਦੇ ਉੱਪਰ ਦੀ ਪਾਣੀ ਟੱਪਦਾ ਆ ਤੇ ਪਾਣੀ ਉੱਪਰ ਦੀ ਟੱਪਦਾ ਤੇ ਉੱਪਰ ਦੀ ਜਾਂਦਾ ਰਿਹਾ, ਫਿਰ ਮਿੱਟੀ ਨਿਕਲ ਗਈ ਰੋਡ ਤੋਂ ਤੇ ਤਕਰੀਬਨ ਐ ਨੂੰ ਜਿੰਨਾ ਰੋਡ ਹੈਗਾ ਜੀ, ਇਹ 22 ਫੁੱਟ ਦਾ ਐ ਨੂੰ ਆ, ਇਹ ਸਾਰਾ ਖਰਾਬ ਹੋ ਗਿਆ। ਇੱਧਰ ਨੂੰ ਘੱਟ ਤੋਂ ਘੱਟ 100 ਤੋਂ 150 ਫੁੱਟ ਇਦਾਂ ਲੰਮਾ ਰੋਡ ਸਾਰਾ ਹੀ ਬੈਠ ਗਿਆ ਜੀ। ਹਾਂਜੀ,
ਮੈਨੂੰ ਲੱਗਦਾ ਕਿ ਇਹ ਮਿੱਟੀ ਦਾ ਜੇ ਮੈਂ ਗੱਲ ਕਰਾਂ, ਇੱਕ ਵਾਰੀ ਕੈਮਰਾ ਇੱਧਰ ਮਾਰਿਆ ਜਾਵੇ, ਮਿੱਟੀ ਇੱਥੋਂ ਵੀ ਨਿਕਲੀ ਹੋਈ ਹੈ। ਮੈਨੂੰ ਲੱਗਦਾ ਕਿ ਜੇਕਰ ਬਾਰਿਸ਼ ਦੁਬਾਰਾ ਹੁੰਦੀ ਹੈ ਤੇ ਇਹ ਵੀ ਮਿੱਟੀ ਨਿਕਲ ਸਕਦੀ ਹੈ।
ਇਹ ਵੀ ਸਾਰਾ ਖਰਾਬ ਹੋਊਗਾ। ਹਾਂਜੀ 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 ਹਾਂਜੀ।
ਆਹ ਸਾਰਾ ਹੀ ਰੁੜ ਜਾਣਾ ਜੀ ਪਾਣੀ ਦੁਬਾਰਾ ਹੋ ਗਿਆ ਬਾਹਰ।
ਤੇ ਅਸੀਂ
ਥੋੜਾ ਪਿੱਛੇ ਹੋ ਕੇ ਤੁਸੀਂ ਬੈਠੋ ਕੈਮਰਾਮੈਨ ਸਾਹਿਬ, ਕਿਉਂਕਿ ਬਹੁਤ ਖਤਰੇ ਵਾਲੀ ਗੱਲ ਹੈ ਇੱਥੇ। ਇੱਕ ਵਾਰੀ ਕੈਮਰਾ ਇਸ ਸਾਈਡ ਤੇ ਵੀ ਮੈਂ ਕਹਿਣਾ ਚਾਹੂੰਗਾ ਵੀ ਮਾਰਿਆ ਜਾਵੇ, ਕਿਉਂਕਿ
ਭਾਜੀ ਜੇ ਦੁਬਾਰਾ ਬਾਰਿਸ਼ ਆ ਗਈ ਨਾ ਫੇਰ
ਇਸ ਸਾਈਡ ਤੇ ਜਿਹੜੇ ਇਹ ਜਿਹੜੀ ਫਸਲ ਸੀ ਇਹ ਵੀ ਖਰਾਬ ਹੋ ਚੁੱਕੀ ਹੈ। ਬਾਈ ਜੀ, ਪਾਣੀ ਤਾਂ ਆਪਾਂ ਇਸ ਸਾਈਡ ਤੇ ਕੱਢਦੇ ਪਏ ਆ, ਪਰ ਆ ਵੀ ਫਸਲ ਤਾਂ ਖਰਾਬ ਹੀ ਹੋ ਗਈ ਨਾ।
ਖਰਾਬ ਜੀ ਖਰਾਬ, ਸਭ ਝੋਨਾ ਇਹ ਪਿੱਛੋਂ ਵੀ ਮਰ ਗਿਆ, ਅੱਗਿਓਂ ਵੀ ਝੋਨਾ ਮਰ ਗਿਆ ਜੀ, ਹਨਾ।
ਇਹ ਵੀ ਖਰਾਬ ਸਾਰੇ, ਸਾਰੇ ਮੇਰੇ ਝੋਨਾ ਮਰ ਗਿਆ।
ਪਾਣੀ ਦਾ ਵਹਾਅ ਨਹੀਂ ਇੱਧਰ ਨੂੰ ਆ ਜੀ, ਰੋਕ ਨਹੀਂ ਸਕਦੇ ਪਾਣੀ ਨੂੰ ਹੁਣ ਅਸੀਂ।
ਕੀ ਲੱਗਦਾ ਕਿ ਇਹਦਾ ਹੱਲ ਕੀ ਹੋ ਸਕਦਾ ਇੱਥੇ?
ਇਹਦਾ ਹੱਲ ਜੀ ਸਰਕਾਰ ਅੱਗੇ ਸਾਡੀ ਮੰਗ ਆ ਕਿ ਇੱਥੋਂ ਦੀ ਪੁਲੀ ਬਣਾਈ ਜਾਵੇ ਜੀ, ਥੋੜਾ ਥੋੜਾ ਪਾਣੀ ਆਵੇ, ਥੋੜਾ ਥੋੜਾ ਵਗ
ਪੱਕੀ ਪੁਲੀ ਬਣਾ
ਕੋਈ ਜਾਨੀ ਨੁਕਸਾਨ ਤਾਂ ਨਹੀਂ ਉਸ ਦਿਨ ਹੋਇਆ ਜਿਸ ਦਿਨ ਇਹ ਜਿਹੜੀ ਸੜਕ
ਜਾਵੇ ਜੀ, ਹਨਾ।
ਨਹੀਂ ਨਹੀਂ, ਰੋਡ ਬੰਦ ਹੋ ਗਿਆ ਸੀ ਪਹਿਲਾਂ।
ਰੋਡ ਬੰਦ ਕਰਤਾ ਸੀ।
ਅੱਜ ਚੌਥਾ ਦਿਨ ਹੈ ਜੀ, ਰੋਡ 4 ਦਿਨ ਤੋਂ ਬੰਦ ਹੈ ਜੀ ਇਹ। ਹਾਂਜੀ, ਤੇ ਸਾਡੀ ਪ੍ਰਸ਼ਾਸਨ ਨੂੰ ਇਹ ਮੰਗ ਆ ਵੀ ਇੱਥੋਂ ਦੀ ਪੁਲੀ ਇੱਕ ਪੱਕੀ ਬਣ ਜਾਵੇ ਜੀ, ਕਿ ਉਹ ਅੱਗੇ ਤੋਂ ਨਾ ਇਹ ਰੋਡ ਖਰਾਬ ਹੋਊਗਾ ਤੇ ਪਾਣੀ ਦਾ ਨਿਕਾਸ ਇੱਧਰ ਦੀ ਆ, ਪਾਣੀ ਵੀ ਲੰਘਦਾ ਰਹੂਗਾ ਜੀ।
ਘਰਾਂ ਵਿੱਚ ਤਾਂ ਨਹੀਂ ਪਾਣੀ ਆਇਆ?
ਹਾਂਜੀ ਆਇਆ ਜੀ, ਇੱਥੇ ਖੇਤਾਂ ਦੇ ਵਿੱਚ ਜਿਹੜੇ ਘਰ ਆ ਜੀ, ਉਹਨਾਂ ਦੇ ਘਰ ਵੀ ਖਰਾਬ ਹੋ ਗਿਆ, ਬੈਠ ਗਿਆ, ਧੱਸ ਗਏ ਆ ਤੇ ਉਹ ਘਰਾਂ ਤੋਂ ਬਾਹਰ ਬੈਠੇ ਆ ਜੀ, ਬਹੁਤ ਨੁਕਸਾਨ ਹੋਇਆ।
ਘਰਾਂ ਤੱਕ ਭਰ ਗਿਆ।
ਹਾਂਜੀ ਹਾਂਜੀ।
ਤੇ ਹੁਣ ਜਿਹੜੇ ਇੱਥੇ ਜਿੰਨੇ ਵੀ ਲੋਕ ਇੱਥੇ ਕੰਮ ਕਰਦੇ ਪਏ ਨੇ ਜਾਂ ਜਿੰਨੇ ਵੀ ਲੋਕ ਇੱਥੇ ਹੈਗੇ ਨੇ, ਸਾਰੇ ਆਪਣੇ ਆਪਣੇ ਮਤਲਬ ਆਪਣੇ ਆਪ ਹੀ ਲੱਗੇ ਹੋਏ ਨੇ।
ਆ ਸਾਰੇ ਖੂਹਾਂ ਵਾਲੇ ਹੀ ਆ ਜੀ, ਅਸੀਂ ਡੁੱਬੇ ਆਪ ਹੀ ਲੱਗੇ, ਆਪ ਹੀ ਲੱਗੇ ਆ ਜੀ। ਆ ਸਾਡੇ ਖੂਹ ਡੁੱਬੇ ਆ, ਅਸੀਂ ਆਪ ਹੀ ਆਹ ਹੀਲਾ ਵਸੀਲਾ ਕਰਨ ਡਏ ਆ ਜੀ।
ਸਾਰੇ ਪਸ਼ੂ ਡੁੱਬੇ ਆ,
ਹਾਂਜੀ, ਪਸ਼ੂ ਵੀ ਪਾਣੀ 'ਚ ਖੜੇ ਜੀ,
ਪਸ਼ੂ ਵੀ ਪਾਣੀ 'ਚ ਖੜੇ ਉਦਾਂ ਹੀ, ਪਸ਼ੂ ਪਸ਼ੂ ਖੜੇ ਉਦਾਂ ਹੀ, ਉਹ ਜਗ੍ਹਾ ਹੈ ਨਹੀਂ ਪੂਰਾ ਕੋਈ ਕਰਨੇ ਜਗ੍ਹਾ ਨਹੀਂ।
ਹਾਂਜੀ ਹਾਂਜੀ,
ਉਹ ਅੱਗੇ ਜਾ ਕੇ ਬਣਨੀ ਚਾਹੀਦੀ, ਦੋ ਪੁਲੀਆਂ ਬਣਨੀਆਂ ਚਾਹੀਦੀਆਂ।
ਕਿੱਦਾਂ ਜੀ ਕਿੱਦਾਂ?
ਦੋ ਪੁਲੀਆਂ ਬਣ ਚਾਹੀਦੀਆਂ,
ਇੱਕ ਪੁਲੀ ਇੱਥੇ ਬਣਨੀ ਚਾਹੀਦੀ, ਇੱਕ ਉਹ ਅੱਗੇ ਜਾ ਕੇ, ਥੋੜ੍ਹਾ ਜਿਹਾ ਅੱਗੇ ਜਾ ਕੇ।
ਫੇਰ ਜਾ ਕੇ ਪਾਣੀ
ਅੱਛਾ ਬਾਈ ਜੀ, ਇਸ ਤੋਂ ਪਹਿਲਾਂ ਮੰਨ ਲਓ ਕਈ ਵਾਰੀ ਜਦੋਂ ਮੀਂਹ ਵੱਧ ਪੈਂਦਾ ਸੀ ਜਾਂ ਪਿਛਲੇ ਸਾਲਾਂ ਦੇ ਵਿੱਚ, ਉਦੋਂ ਕੋਈ ਦਰਾੜ ਵਗੈਰਾ ਸੜਕ ਦੇ ਵਿੱਚ ਉੱਦਾਂ ਕੁਛ ਤਾਂ ਨਹੀਂ ਹੋਇਆ?
ਨਹੀਂ ਜੀ, 23 ਦੇ ਵਿੱਚ ਜੀ ਉਦੋਂ ਪਾਣੀ ਇੱਥੇ ਰੁਕ ਗਿਆ ਸੀ, ਰੋਡ ਨਹੀਂ ਕ੍ਰੋਸ ਹੋਇਆ ਸੀ। ਆ ਲਾਗੇ ਇੱਧਰ 5 ਖੇਤ ਝੋਨੇ ਦੇ ਖਰਾਬ ਹੋ ਗਿਆ ਸੀ, 5 ਤੋਂ 10 ਖੇਤ ਆ ਉਹ ਤੇ ਬਹੁਤ ਖਰਾਬ ਹੋ ਗਿਆ ਸੀ। ਹੁਣ ਵੀ ਐਤਕੀ ਵਾਰ ਜਿਹੜਾ ਅੱਜ ਤੋਂ 10 ਦਿਨ ਪਹਿਲਾਂ ਮੀਂਹ ਆਇਆ, ਇੱਥੇ 5 ਖੇਤ ਝੋਨੇ ਦੇ ਦੁਬਾਰਾ ਲਾਏ ਗਏ, ਉਹ ਦੁਬਾਰਾ ਫਿਰ ਮਰ ਗਿਆ ਜੀ। ਹਾਂਜੀ, ਤੇ ਮੇਰੇ ਜੀ 35 ਖੇਤ ਝੋਨੇ ਦੇ ਆ ਜੀ, ਇੱਧਰਲੀ ਸਾਈਡ ਵੀ ਆ, ਇੱਧਰਲੀ ਸਾਈਡ ਵੀ ਆ ਜੀ, ਲੱਕ ਲੱਕ ਪਾਣੀ ਖੜਾ ਜੀ, 3-3 4-4 ਫੁੱਟ ਝੋਨਾ ਦੇਖੋ ਸਾਰਾ ਡੁੱਬਾ ਜੀ।
ਤੁਹਾਡਾ ਕਿੰਨਾ ਨੁਕਸਾਨ ਹੋਇਆ? ਜਿੱਦਾਂ ਆਪਾਂ ਹੁਣ ਅਜਨਾਲੇ ਵੱਲ ਦੀ ਗੱਲ ਕਰੀਏ, ਪਾਣੀ ਉੱਥੇ ਬਹੁਤ ਸਭ ਤੋਂ ਵੱਧ ਪਾਣੀ ਉੱਧਰ ਆਇਆ। ਮਤਲਬ ਕਹਿ ਸਕਦੇ ਹਾਂ ਕਿ ਜਿੰਨਾ ਹੁਣ ਅਜਨਾਲੇ ਵਿੱਚ ਨੁਕਸਾਨ ਹੋ ਰਿਹਾ, ਸੇਮ ਇੱਧਰ ਵੀ ਨੁਕਸਾਨ ਦੁਆਬੇ ਵਾਲੀ ਸਾਈਡ ਤੇ ਹੋ ਰਿਹਾ ਹੈ।
ਸੇਮ ਹੀ ਹੋ ਗਿਆ ਜੀ, ਸੇਮ ਹੀ ਹੋ ਗਿਆ ਜੀ। ਆ ਸਾਰਾ ਮਾਰਿਆ ਗਿਆ, ਸੇਮ ਹੀ ਹੋ ਗਿਆ ਜੀ।
ਬਹੁਤ ਜ਼ਿਆਦਾ ਆ ਗਿਆ, ਸਾਰਾ ਝੋਨਾ ਮਾਰਿਆ ਗਿਆ ਜੀ।
ਪੱਠਾ, ਤੂੜੀ, ਸਾਰਾ ਕੁਝ ਹੀ ਮਾਰਿਆ ਗਿਆ।
ਬਹੁਤ ਜ਼ਿਆਦਾ ਮਤਲਬ ਪਾਣੀ ਸਾਰਾ ਉਧਰ ਭਰ ਗਿਆ ਆ ਸਾਰਾ। ਇੱਧਰ ਅਗਲੇ ਪਾਸੇ ਦੀ ਨਾ ਤੁਸੀਂ ਕੈਮਰਾ ਮਾਰੋਗੇ ਔਰ ਦੇਖੋ ਸਾਰਾ ਪਿੱਛੇ ਤੱਕ ਸਾਰਾ ਪਿੰਡ ਤੱਕ ਭਰਿਆ ਹੋਇਆ, ਸਾਰਾ ਪਾਣੀ ਬਿਲਕੁਲ ਫੁੱਲ ਹੋਇਆ ਪਿਆ ਹੈ।
ਪਾਣੀ ਅੱਜ ਸ਼ਾਮ ਤੱਕ ਪਾਣੀ ਸਾਡੇ ਪਿੰਡ ਵੀ ਵੜ ਜਾਣਾ ਜੀ, ਸੰਧੂ ਚੱਠੇ ਵੀ ਜੀ। ਹਾਂਜੀ।
ਜਿੰਨਾ ਪਾਣੀ ਪਿੱਛੋਂ
ਫਿਰ ਵੀ ਕੁਝ ਅੰਦਾਜ਼ਾ ਲੱਗਾ ਵੀ ਪਾਣੀ ਆ ਕਿੱਥੋਂ, ਕਿਹੜੀ ਸਾਈਡ ਤੋਂ ਆ ਰਿਹਾ?
ਪਤਾ ਨਹੀਂ ਲੱਗਦਾ ਜੀ।
ਸਿੰਘਿਆ ਤੋਂ ਉਧਰੋਂ ਪਿੱਛੋਂ ਆ ਰਿਹਾ।
ਕਾਲਾ ਸੰਘਿਆ ਤੋਂ ਉਧਰੋਂ ਪਿੱਛੋਂ ਆਉਂਦਾ, ਇਦਾਂ ਇੱਧਰ ਨੂੰ, ਇੱਧਰਲੀ ਸਾਈਡ ਨੂੰ ਪਾਣੀ ਤੁਰਿਆ ਆਉਂਦਾ ਜੀ। ਅੱਜ ਚੌਥਾ ਦਿਨ ਹੈ ਜੀ।
ਜੀ, ਤਾਂ ਇੱਕ ਵਾਰੀ ਫਿਰ ਮੈਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਪਾਣੀ ਦਾ ਬਹਾਅ ਵੀ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਬਹੁਤ ਤੇਜ਼ ਬਹਾਅ ਆ ਪਾਣੀ ਦਾ। ਔਰ ਪਿੰਡ ਵਾਲੇ, ਸੰਧੂ ਚੱਠੇ ਵਾਲੇ ਜਿਹੜੇ ਇਹ ਲੋਕ ਨੇ ਪਿੰਡ ਦੇ, ਇਹ ਆਪ ਹੀ ਲੱਗੇ ਹੋਏ ਨੇ, ਆਪ ਹੀ ਇਹ ਕੰਮ ਕਰਦੇ ਪਏ ਨੇ। ਪਾਣੀ ਦਾ ਜਿਹੜਾ ਨਿਕਾਸ ਜਿਹੜਾ ਉਹ ਆਪ ਹੀ ਇਹਨਾਂ ਨੇ ਕੀਤਾ ਹੋਇਆ ਕਿ ਪਾਣੀ ਇੱਕ ਸਾਈਡ ਤੇ ਹੋ ਕੇ ਜਿਹੜਾ ਲੰਘ ਜਾਵੇ। ਤਾਂ ਉਸ ਤੋਂ ਬਾਅਦ ਬਹੁਤ ਵੱਡੀ ਕਹਿ ਸਕਦੇ ਹਾਂ ਕਿ ਦੁਰਘਟਨਾ ਹੋਣੋਂ ਬਚ ਗਈ, ਕਿਉਂਕਿ ਕੋਈ ਜਾਨੀ ਨੁਕਸਾਨ ਇੱਥੇ ਨਹੀਂ ਹੋਇਆ ਜਿਸ ਦਿਨ ਸੜਕ ਟੁੱਟੀ ਹੈ। ਹਾਲਾਂਕਿ 100 ਕੁ ਫੁੱਟ ਜਿਹੜੀ ਅੱਗੇ ਨੂੰ ਲੈ ਕੇ ਕਹਿ ਰਹੇ ਨੇ, 100 ਤੋਂ 150 ਫੁੱਟ ਜਿਹੜੀ ਸੜਕ ਹੈ ਟੁੱਟ ਚੁੱਕੀ ਹੈ। ਸਾਈਡਾਂ ਤੋਂ ਵੀ ਤੁਸੀਂ ਦੇਖ ਸਕਦੇ ਹੋ ਕੀ ਹੈ, ਕਿਉਂਕਿ ਦੋ ਰੋਡ ਲੱਗਦੇ ਸਨ, ਇੱਕ ਰੋਡ ਉਹ ਪਿੰਡ ਨੂੰ ਲੱਗਦਾ ਸੀ, ਇੱਕ ਰੋਡ ਇਹ ਜਿਹੜਾ ਮੇਨ ਰੋਡ ਆਪਾਂ ਕਹਿ ਸਕਦੇ ਹਾਂ। ਸੋ ਇੱਥੋਂ ਲੈ ਕੇ ਜਿਹੜਾ ਮੇਨ ਰੋਡ ਦਾ ਕੰਟੈਕਟ ਹੈ ਇਹ ਵੀ ਟੁੱਟ ਚੁੱਕਾ ਹੈ। ਸੋ ਇਸ ਪਾਸੇ ਤਸਵੀਰਾਂ ਬੜੀਆਂ ਭਿਆਨਕ ਤਸਵੀਰਾਂ ਨੇ। ਬਿਲਕੁਲ ਸਾਹਮਣੇ ਜਿਹੜੇ ਦਰਖਤ ਨੇ ਉਹ ਵੀ ਇੱਥੇ ਜਿਹੜੇ ਆ ਪਾਣੀ ਦੀ ਚਪੇਟ ਦੇ ਵਿੱਚ ਆ ਚੁੱਕੇ ਨੇ, ਡਿੱਗ ਚੁੱਕੇ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਬਾਰਿਸ਼ ਹੋਰ ਵੱਧ ਹੁੰਦੀ ਹੈ ਤਾਂ ਜਿਹੜਾ ਆਹ ਰੋਡ ਇੰਨਾ ਟੋਟਾ ਬਚਿਆ ਹੋਇਆ, ਮੈਂ ਇੱਕ ਵਾਰੀ ਥੱਲੇ ਜਿਹੜਾ ਕੈਮਰਾ ਮਾਰਿਆ ਜਾਵੇ, ਇਹ ਜਿਹੜਾ ਇੰਨਾ ਟੋਟਾ ਬਚਿਆ ਹੋਇਆ ਹੈ, ਜੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਪਾਣੀ ਚੜ੍ਹਦਾ ਹੈ ਜਾਂ ਰੇਤਾ ਨਿਕਲਦੀ ਹੈ ਤਾਂ ਇਹ ਸੜਕ ਵੀ ਟੁੱਟ ਸਕਦੀ ਹੈ। ਸੋ ਅਸੀਂ ਵੀ ਗੁਜ਼ਾਰਿਸ਼ ਕਰਾਂਗੇ ਕਿ ਜਲਦੀ ਇੱਥੇ ਜਿਹੜਾ ਕੋਈ ਪ੍ਰਸ਼ਾਸਨ ਨੂੰ ਆ ਕੇ ਇੱਥੇ ਜਲਦੀ ਤੋਂ ਜਲਦੀ ਇਹਨਾਂ ਲੋਕਾਂ ਦੀ ਜਿਹੜੀ ਸਹਾਇਤਾ ਕੀਤੀ ਜਾਵੇ। ਕੈਮਰਾਮੈਨ ਸਾਹਿਬ ਦੇ ਨਾਲ ਦਵਿੰਦਰ ਮੰਡ, Dainik Savera ਟੀਵੀ, ਸੰਧੂ ਚੱਠਾ।